ਹਾਂਜੀ ਬਾਈ ਜੀ, ਅੱਜ ਬਾਈ ਆਪਾਂ ਗੱਲ ਕਰਦੇ ਹਾਂ ਜਿਹੜੇ ਪੰਜਾਬੀ ਅੱਜ ਤੋਂ 20 ਸਾਲ ਜਾਂ 25 ਸਾਲ ਪਹਿਲਾਂ ਕੈਨੇਡਾ ਆਏ ਆ ਤੇ ਜਿਨ੍ਹਾਂ ਨੇ ਬਾਈ ਆਪਦਾ ਕਾਰੋਬਾਰ ਵਧੀਆ ਇੱਥੇ ਸੈੱਟ ਕਰ ਰੱਖਿਆ ਹੈਗਾ। ਤੇ ਬਾਈ ਉਹਨਾਂ 'ਚੋਂ 2-4% ਇਹੋ ਜਿਹੇ ਪੰਜਾਬੀ ਆ ਜਿਹੜੇ ਯਾਰ ਨਵੇਂ ਸਟੂਡੈਂਟਾਂ ਦਾ ਹੱਕ ਮਾਰੀ ਜਾਂਦੇ ਹੈਗੇ। ਤੇ ਆਪਾਂ ਨੂੰ ਬਥੇਰੇ ਭਰਾ ਟੱਕਰਦੇ ਹੈਗੇ, ਉਹ ਦੱਸਦੇ ਯਾਰ ਵੀ ਮੇਰਾ $5000 ਨੱਪ ਲਿਆ ਜਾਂ ਮੇਰਾ 10,000। ਬਈ ਯਾਰ ਐਂ ਕਿਉਂ ਕਰਦੇ ਹੋ ਤੁਸੀਂ? ਮੈਂ ਬਈ ਸਾਰਿਆਂ ਦੀ ਨਹੀਂ ਗੱਲ ਕਰਦਾ, ਉਹਨਾਂ 'ਚੋਂ 2-4% ਇਹੋ ਜਿਹੇ ਹੈਗੇ ਹੈਗੇ ਵੀ ਉਹ ਟਰੱਕਿੰਗ ਲਾਈਨ 'ਚ ਲਾ ਲਓ ਜਾਂ ਹੋਰ ਕਿਸੇ ਫੀਲਡ 'ਚ ਲਾ ਲਓ, ਵੀ ਜਿਹੜੇ ਬਈ ਆਪਣੇ ਪੰਜਾਬੀ ਨਵੇਂ ਸਟੂਡੈਂਟਾਂ ਦਾ ਬਈ ਹੱਕ ਮਾਰੀ ਜਾਂਦੇ ਆ ਯਾਰ। ਬਈ ਗਲਤ ਗੱਲ ਆ ਯਾਰ। ਪਹਿਲੀ ਗੱਲ ਤਾਂ ਐਂ ਤਾਂ ਸੋਚ ਲਿਆ ਕਰੋ ਯਾਰ ਵੀ ਬੰਦਾ ਪਤਾ ਨਹੀਂ ਕਿਵੇਂ ਇੱਥੇ ਆਇਆ, ਕਿੱਥੋਂ ਅਗਲੇ ਨੇ ਪੈਸੇ ਫੜੇ ਆ, ਕਿਹਦੀਆਂ ਮਿੰਨਤਾਂ ਕਰੀਆਂ ਹੈਗੀਆਂ, ਤੇ ਬਈ ਫਿਰ ਉਹਨਾਂ ਦਾ ਹੱਕ ਮਾਰੀ ਜਾਂਦੇ ਯਾਰ। ਸ਼ਰਮ ਕਰਿਆ ਕਰੋ ਮਾੜੀ ਮੋਟੀ, ਠੀਕ ਹੈ। ਮੈਂ ਬਈ ਫੇਰ ਕਹਿਣਾ, ਮੈਂ ਸਾਰਿਆਂ ਦੀ ਨਹੀਂ ਗੱਲ ਕਰਦਾ, 2-4% ਇਹੋ ਜਿਹੇ ਹੈਗੇ ਹੈਗੇ। ਆਪਾਂ ਨੂੰ ਤਾਂ ਬਈ ਇੱਥੇ ਐਂ ਹੁੰਦਾ ਹੈ ਨਾ ਵੀ ਆਪਣਾ ਪੰਜਾਬੀ ਹੈਗਾ, ਵੀ ਚੱਲ ਯਾਰ ਆਪਾਂ ਨੂੰ ਪੈਸੇ ਦੇ ਦੂ, ਵੀ ਆਪਣਾ ਹੱਕ ਮਾਰਦਾ ਨਹੀਂ ਹੈਗਾ। ਪਰ ਬਈ ਪੰਜਾਬੀ ਪੰਜਾਬੀ ਨੂੰ ਖਾਈ ਜਾਂਦਾ। ਤੇ ਨਾਲੇ ਕੰਮ ਦੁੱਗਣਾ ਕਰਵਾਉਂਦੇ ਆ ਪੰਜਾਬੀ ਤੇ ਦਿਹਾੜੀ ਘੱਟ ਦਿੰਦੇ ਹੈਗੇ। 8-9 ਡਾਲਰਾਂ 'ਤੇ ਸਾਰਾ ਦਿਨ ਜੰਮ ਪੜਦੇ ਹੈਗੇ। ਹੁਣ ਭਾਵੇਂ ਦੀ ਮੈਨੂੰ ਯਾਰ ਆਈਂ ਕਹਿਣ ਵੀ ਤੂੰ ਪੰਜਾਬੀਆਂ ਨੂੰ ਭੰਡੀ ਜਾਂਦਾ, ਬਈ ਇਹ ਸੱਚ ਹੈ। ਆਪਣੇ ਪੰਜਾਬੀਆਂ ਨਾਲੋਂ ਯਾਰ 100 ਗੁਣਾ ਚੰਗੇ ਆਗੇ ਗੋਰੇ ਕਾਲੇ ਲਾ ਲਓ ਤੁਸੀਂ। ਇਹਨਾਂ ਕੋਲੇ ਕੰਮ ਕਰੋ, ਦਿਹਾੜੀ ਨਹੀਂ ਮਾਰਦੇ ਇਹ ਤੇ ਵਧੀਆ ਪੇ ਰੇਟ ਦਿੰਦੇ ਹੈਗੇ। ਤੇ ਆਪਣੇ ਪੰਜਾਬੀ ਤਾਂ ਇਹੋ ਜਿਹੇ ਆ ਬਈ, ਜੇ ਹੁਣ ਮੈਂ ਦੇਖਿਆ ਸਟੂਡੈਂਟ ਵਿੱਚ ਦੋ ਦੋ ਚਾਰ ਚਾਰ ਦਿਹਾੜੀਆਂ ਲਾ ਕੇ ਹਟ ਜਾਂਦੇ ਆ, ਨਹੀਂ ਹੁੰਦਾ ਬਈ ਕੰਮ, ਭਾਰਾ ਹੁੰਦਾ ਗਾ। ਤੇ ਫਿਰ ਬਈ ਉਹਨਾਂ ਨੂੰ ਦਿਹਾੜੀਆਂ ਦੀ ਨਹੀਂ ਦਿੰਦੇ, ਦੋ ਚਾਰ ਦਿਹਾੜੀਆਂ ਦੇ ਪੈਸੇ ਨਹੀਂ ਦਿੰਦੇ, ਆਖਣਗੇ ਤੂੰ ਹਟ ਗਿਆ। ਉਹ ਯਾਰ ਜੀਹਤੋਂ ਨਹੀਂ ਕੰਮ ਹੁੰਦਾ, ਤੁਸੀਂ ਜਿਹੜੇ ਦੋ ਚਾਰ ਦਿਨ ਲਾਏ ਆ ਉਹ ਤਾਂ ਦਿਓ ਤੁਸੀਂ। ਪੰਜਾਬੀ ਬਈ ਤਾਂ ਪੈਸੇ ਨੱਪ ਜਾਂਦੇ ਹੈਗੇ ਵੀ ਇਹਨਾਂ ਨੂੰ ਪਤਾ ਵੀ ਸਟੂਡੈਂਟ ਕੋਈ ਕਾਰਵਾਈ ਨਹੀਂ ਕਰ ਸਕਦਾ, ਕਿਉਂਕਿ ਇੱਥੇ ਆਪਾਂ ਬਈ ਕੈਸ਼ 'ਤੇ ਕੰਮ ਨਹੀਂ ਕਰ ਸਕਦੇ, ਵੀ ਚੋਰੀਓਂ ਸਿੰਨ 'ਤੇ ਹੀ ਕੰਮ ਕਰ ਸਕਦੇ ਹੈਗੇ। ਤੇ ਆਪਾਂ ਨੂੰ ਚੱਲ ਐਂ ਹੁੰਦਾ ਯਾਰ ਵੀ ਚੋਰੀਓਂ ਕੰਮ ਕਰ ਲੈਂਦੇ ਹਾਂ, ਉੱਤੋਂ ਉੱਤੋਂ ਜਿੰਨੇ ਵਧੀਆ ਬਣੀ ਜਾਂਦੇ ਆ, ਵਧੀਆ ਖਰਚਾ ਨਿਕਲੀ ਜਾਂਦਾ ਗਾ। ਤੇ ਆਪਣੇ ਪੰਜਾਬੀ ਫਿਰ ਬਈ ਉਹ ਹੱਕ ਨੱਪ ਜਾਂਦੇ ਆ, ਉਹਨਾਂ ਨੂੰ ਵੀ ਪਤਾ ਹੀ ਆ ਵੀ ਇਹ ਕਿਤੇ ਕਾਰਵਾਈ ਕਰ ਹੀ ਨਹੀਂ ਸਕਦਾ। ਉਹੀ ਲੋਕ ਫਿਰ ਬਈ ਸਟੂਡੈਂਟਾਂ ਦਾ ਹੱਕ ਮਾਰ ਕੇ, ਪੈਸੇ ਖਾ ਕੇ ਫਿਰ ਬਈ ਗੁਰੂ ਘਰਾਂ 'ਚ ਸੇਵਾ ਕਰਦੇ ਆ, ਦੁੱਧ ਚੜ੍ਹਾਈ ਜਾਂਦੇ ਆ, ਆਟਾ ਚੜ੍ਹਾਈ ਜਾਂਦੇ ਆ। ਬਈ ਫਿਰ ਲੋਕਾਂ ਮੂਹਰੇ ਚੰਗੇ ਵੀ ਬਣਦੇ ਹੈਗੇ। ਬਈ ਯਾਰ ਫਿਰ ਇਹ ਜਿਹੀ ਸੇਵਾ ਕੀ ਤਾਰੂ ਯਾਰ, ਜੋ ਕਿਸੇ ਦਾ ਹੱਕ ਹੀ ਮਾਰ ਲਿਆ, ਕਿਸੇ ਦਾ ਮਨ ਹੀ ਦੁਖੀ ਕਰਤਾ ਤੁਸੀਂ।
ਆਪਣੇ ਪੰਜਾਬੀ ਹੀ ਪੰਜਾਬੀਆਂ ਦਾ ਬਈ ਖੂਨ ਪੀ ਜਾਂਦੇ ਆ ਯਾਰ, ਗਲਤ ਗੱਲ ਆ, ਰੱਬ ਤੋਂ ਡਰੋ ਯਾਰ ਤੁਸੀਂ, ਠੀਕ ਹੈ। ਕਿਸੇ ਦਾ ਹੱਕ ਮਾਰ ਕੇ ਕੁਛ ਨਹੀਂ ਮਿਲਦਾ। ਗੁਰੂ ਘਰਾਂ ਵਿੱਚ ਜਾ ਕੇ ਫਿਰ ਤੁਸੀਂ ਚੰਗੇ ਬਣਦੇ ਹੋ, ਸੇਵਾ ਕਰਦੇ ਹੋ। ਡਬਲ ਫੇਸ ਹੋ, ਉੱਤੋਂ ਕੁਛ ਹੋ, ਵਿੱਚੋਂ ਕੁਛ ਹੋ। ਮੇਰੀਆਂ ਗੱਲਾਂ ਬਈ ਚੁਭਣਗੀਆਂ ਗੱਲ, ਪਰ ਸੱਚੀਆਂ, ਠੀਕ ਆ। ਮੈਂ ਸਾਰਿਆਂ ਦੀ ਨਹੀਂ ਗੱਲ ਕਰਦਾ, ਵਿੱਚ ਬਹੁਤ ਪੰਜਾਬੀ ਬਹੁਤ ਚੰਗੇ ਹੈਗੇ, ਜਿਹੜੇ ਆਪਣੇ ਪੰਜਾਬੀਆਂ ਦੀ ਬਾਂਹ ਫੜਦੇ ਆ ਬਈ, ਕੰਮ ਵੀ ਦਿੰਦੇ ਹੈਗੇ ਅਤੇ ਚੰਗੇ ਰਸਤੇ ਵੀ ਪਾਉਂਦੇ ਹੈਗੇ ਅਤੇ ਹੱਕ ਨਹੀਂ ਮਾਰਦੇ ਯਾਰ। ਉਹ ਮੈਂ ਉਹਨਾਂ ਦੀ ਗੱਲ ਕੀਤੀ ਆ ਜਿਹੜੇ 2-4% ਹੈਗੇ ਆ, ਜਿਹੜੇ ਬਾਈ ਹੱਕ ਮਾਰੀ ਜਾਂਦੇ ਹੈਗੇ। ਅਤੇ ਰੱਬ ਤੋਂ ਡਰੋ ਹੈ ਨਾ, ਕੁਛ ਨਹੀਂ ਲੈ ਜਾਓਗੇ, ਸਾਰਾ ਕੁਛ ਬਾਈ ਇੱਥੇ ਹੀ ਰਹਿ ਜੂਗਾ। ਅਤੇ ਬਾਈ ਵੀਡੀਓ ਵਧੀਆ ਲੱਗੀ, ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਬਾਈ।